ਮੈਂ ਇਦਾਂ ਹੀ ਤੁਹਾਡੀ ਗੱਲ ਪਹੁੰਚਾ ਸਕਦਾ ਮੈਂ ਹੀ ਤੁਹਾਡਾ ਵੀਰ ਪਹੁੰਚਾ ਸਕਦਾ ਜਿਹਨੂੰ ਵਜ਼ੀਰੀਆਂ ਦਾ ਲਾਲਚ ਹੈ ਜਾਂ ਟੈਂਟਾਂ ਦਾ ਲਾਲਚ ਉਹ ਨਹੀਂ ਪਹੁੰਚਾ ਸਕਦਾ ਜੇ ਮੈਂ ਇਲੈਕਸ਼ਨ ਹੀ ਜਿੱਤਣਾ ਹੋਵੇ ਮੈਂ ਇਦਾਂ ਨਾ ਫੇਰਾ ਬਿਲਕੁਲ ਕੋਈ ਬੜਾ ਕੁਝ ਕਰੋ ਕਾਰਪੋਰੇਟ ਕਰਾਣਿਆਂ ਦਾ ਕਰਜ਼ਾ ਮਾਫ਼ ਕੀਤਾ ਹੈ ਹਜ਼ਾਰਾਂ ਕਰੋੜ ਰੁਪਏ ਕਿਸਾਨਾਂ ਦਾ ਫਿਓਂ ਕਿਸਾਨਾਂ ਦਾ ਵੀ ਹੋਣਾ ਚਾਹੀਦਾ ਵੈਸੇ ਤੁਹਾਡੇ ਖਾਤੇ 'ਚ ਕਿੰਨੇ ਭੇਜਦੇ ਆ ਕਿੰਨੇ ਪੈਸੇ ਭੇਜਦੇ 9000 ਤੋਂ 2000 ਰੁਪਏ ਉਹ ਤਾਂ ਕੋਈ ਇਦਾਂ ਆਪਸ਼ਨ ਨਹੀਂ ਮਿਲਦਾ 6000 ਪਰ ਸਾਲ ਦਾ ਆਉਂਦਾ ਠੀਕ ਹੈ ਜਿਹੜਾ ਜੋ ਪਾਲਸੀ ਤੇ ਨਹੀਂ ਆਉਂਦਾ ওভারਲੀ ਹੈ ਉਹ ਬਹੁਤ ਘੱਟ ਨੇ ਜਿਨ੍ਹਾਂ ਦੇ ਖਾਤਿਆਂ ਚ ਆਉਂਦਾ ਹੈ ਹਰ ਇੱਕ ਦੇ ਨਹੀਂ ਆ ਰਿਹਾ ਹਰ ਇੱਕ ਕਿਸਾਨ ਦੇ ਨਹੀਂ ਆਉਂਦਾ ਠੀਕ ਹੈ ਹਾਂਜੀ ਜਿਹੜਾ ਬਿਜਲੀ ਬਿੱਲ 220 ਸੀਗਾ ਉਹ ਪਿਛਲੇ ਦਰਵਾਜ਼ੇ ਵਾਲੇ ਲਾਗੂ ਕੀਤਾ ਜਾ ਰਿਹਾ ਉਹ ਜਿਹਦੇ ਵਿੱਚ ਕੇ ਹੁਣ ਚਿੱਪ ਵਾਲੇ ਮੀਟਰ ਵੀ ਆਉਂਦੇ ਉਹ ਪਿੰਡ ਪਿੰਡ ਲਗਾਏ ਜਾ ਰਹੇ ਨੇ ਉਹਨੂੰ ਤਿੰਨ ਬਿੱਲਾਂ ਦੇ ਨਾਲ ਇਹ ਵੀ ਕਿਹਾ ਗਿਆ ਸੀ ਕਿ ਇਹ ਵੀ ਅਸੀਂ ਰੱਦ ਕਰਾਂਗੇ ਉਹ ਕਿਉਂ ਨਹੀਂ ਕੀਤਾ ਗਿਆ ਠੀਕ ਕਿਤੇ ਜ਼ਿਆਦਤੀ ਹੋਈ ਹੈ ਉਹ ਤੁਸੀਂ ਮੈਨੂੰ ਲਿਖ ਕੇ ਦੇ ਦੇਣਾ ਕੁਝ 2-4 ਬੰਦੇ ਮੇਰੇ ਨਾਲ ਚੱਲਦੇ। ਮੈਂ ਇੰਨਾ ਜ਼ਰੂਰ ਕਰ ਸਕਦਾ ਜਿੰਨਾ ਤੁਹਾਨੂੰ ਅਲਾਮਾ ਉਹਦੇ ਸਾਹਮਣੇ ਲਿਜਾ ਕੇ ਬਿਠਾ ਸਕਦਾ। ਇੰਨੀ ਜੁੱਗਾ ਮੇਰੇ ਨਹੀਂ ਹੋਇਆ ਕਿ ਮੈਂ ਉਸ ਨੂੰ ਸਰਦਾਰ ਅਲਾਮਾ ਜੱਟਾ ਆਦਮਾ ਉਸ ਪਾਵਰ ਦਾ ਕੋਈ ਹਿੱਸਾ ਉਹ ਪਾਵਰ ਦਾ ਮੈਂ ਹਿੱਸਾ ਹੈ ਪਰ ਉਸ ਉਹਦੇ ਵਿੱਚ ਤਬਰੀਮਾ ਉਹ ਨਹੀਂ ਨਾਲ ਲੈ ਕੇ ਜਾਵਾਂਗਾ। ਪਾਵਰ ਦਾ ਹਿੱਸਾ ਤੇ ਮੈਂ ਫਟਾਫਟ ਲੈ ਜਾ ਸਕਦਾ। ਉਹਦੇ ਵਿੱਚ ਸਾਰੇ ਦੇ ਦਿੱਤੇ। ਇਹਦੇ ਵਿੱਚ ਸਾਰੇ ਦੇ ਦਿੱਤੇ। ਹਾਂਜੀ ਠੀਕ ਹੈ। ਜਦੋਂ ਵੀ ਕੋਈ ਕਾਨੂੰਨ ਬਣਾਣਾ ਕਿਸਾਨਾਂ ਨੂੰ ਵਿੱਚ ਕਿਉਂ ਨਹੀਂ ਲਿਆ ਜਾਂਦਾ? ਉਹਨੇ ਸੋਚ ਲਿਆ ਕਿ ਆ ਜਿਹੜੇ ਹਜ਼ਾਰਾਂ ਇੱਕ ਰੁਪਈਆ ਇਹਨਾਂ ਦੇ ਵਜ਼ੀਰ ਵੀ ਬਣੇ ਸੀ ਐਮ ਡੀ ਆ ਇਹ ਕਿਸਾਨ ਹੀ ਆ ਜਿਹੜੇ ਕਿਸਾਨ ਬਹੁਤ ਤਰ੍ਹਾਂ ਦੇ ਕਿਸਾਨ ਕਿਸੇ ਪੰਜਾਬੀ ਦੀ ਨਹੀਂ ਮੈਂ ਕੰਨਾਂ ਦੀ ਗੱਲ ਕਰਦਾ ਯੂਪ ਦੇ ਕਿਸਾਨ ਵੀ ਵਜ਼ੀਰ ਆ ਸੀ ਐਮ ਡੀ ਆ ਕਿਸ ਸਟੇਟਾਂ ਦੇ ਜੇ ਗਿਣੋਗੇ ਤੇ ਸਭ ਤੋਂ ਜ਼ਿਆਦਾ ਉਹੀ ਆ ਜਿਹੜੇ ਜ਼ਿਮੀਂਦਾਰ ਆ ਆ ਮੈਂ ਗਰੀਬ ਗੁਰਬਿਆਂ ਚੋਂ ਤੇ ਮੈਂ ਕੱਲਾ ਹੀ ਆ ਹਿੰਦੁਸਤਾਨ 'ਚ ਆ ਜਿਹੜੀ ਮੇਰੀ ਕਾਸਟ ਆ ਨਾ ਇਹ ਚੋਂ ਕੁਝ ਬਣਿਆ ਨਹੀਂ ਬੂਤਾ ਸੋਖਰੇ ਪਹਿਲਾਂ ਸਦੀਆਂ ਤੋਂ ਬਣਾ ਰਿਹਾ ਆ ਤਾਂ ਡਪਰਾਓ ਤੇ ਬਾਕੀ ਉਹੋ ਹੀ ਕਸਤਾਂ ਜਿਹੜੇ ਜਿਨ੍ਹਾਂ ਦੀਆਂ ਜ਼ਮੀਨਾਂ ਉਦੋਂ ਸੰਗੀ ਘੁੱਟ ਦੇਣੇ ਸੀ ਤੇ ਆ ਸਾਨੂੰ ਮਾਰਨ ਲੱਗਾ ਉਹ ਤੁਸੀਂ ਆਪ ਜ਼ਮੀਨਾਂ ਨੂੰ ਸਮਝਦੇ ਹਾਂ ਗਾਣਾ ਗਵਈਆਂ ਦੇ ਖਿਲਾਫ ਬਿੱਲ ਬਣੇ ਮੈਂ ਤਾਂ ਉੱਥੇ ਉੱਥੇ ਛੱਡ ਦੂੰਗਾ ਮੈਂ ਕਿਹਾ ਨੋ ਉਹ ਇਹ ਮੇਰੀ ਬਰਾਦਰੀ ਦੇ ਖਿਲਾਫ ਇਸ ਤਰ੍ਹਾਂ ਬਰਦਰ ਹੌਲੀ ਹੌਲੀ ਮੈਂ ਖੇਤੀਬਾੜੀ ਦੇ ਕਿਸਾਨਾਂ ਦੇ ਹੱਕ ਚ ਤੇ ਮੈਂ ਤਾਂ ਬੋਲਦਾ ਕਿ ਆਪਣਾ ਰਿਸ਼ਤਾ ਬੜਾ ਗਹਿਰਾ ਆ ਮੈਂ ਕੰਮ ਕਰਦਾ ਹੁੰਦਾ ਸੀ ਮੇਰੇ ਫਾਦਰ ਸਾਹਿਬ ਮੇਰੇ ਪਿਤਾ ਜੀ ਅਰਜਨ ਸਿੰਘ ਸ਼ਫੀਕ ਉਹ ਦਰ ਜਿਹੜਾ ਦੂਰ ਹੈ ਅਸੀਂ ਉੱਥੇ ਤੜ ਲਈ ਕੰਮ ਕਰਦੇ ਰਹੇ ਹਾਂ ਜੱਦੀ ਪੁਸ਼ਤੀ ਰੌਲਾ ਕੋਈ ਨਹੀਂ ਮੈਂ ਉਹ احسان فرام مشاور نہیں گا ਕਿ ਅੱਜ ਐਮਪੀ ਬਣ ਕੇ ਮੈਂ ਤੁਹਾਡੇ ਖਿਲਾਫ ਹੋ ਜਾਾਂ ਦੁਖੀ ਦੁਖੀ ਦੇ ਬੰਦੇ ਦਿੱਲੀ ਵੰਕੇ ਆਪਣੇ ਲੋਕਾਂ ਦੇ ਖਿਲਾਫ ਬੋਲਣ ਲੱਪੇ ਤੇ ਮੈਂ ਨਹੀਂ ਜੋ ਬੋਲਣਾ ਭਾਵੇਂ ਮੈਨੂੰ ਕੁਝ ਮਿਲੇ ਤੇ ਭਾਵੇਂ ਨਾ ਮਿਲੇ ਤੁਸੀਂ ਕਿਸਾਨਾਂ ਨਾਲ ਗੱਲ ਕਰਨ ਤੋਂ ਕਿਉਂ ਭੱਜ ਰਹੇ ਕਿੰਨੇ ਦਿਨ ਹੋ ਗਏ ਆ ਕਿਸਾਨ ਮਗਰਮਗਰ ਤੁਸੀਂ ਇਕੱਲੇ ਇਕੱਲੇ ਕਿਸਾਨ ਮਗਰਮਗਰ ਅੱਜ ਵੀ ਤੁਸੀਂ ਖੜ ਕੇ ਗੱਲ ਕਰ ਰਹੇ ਹੋ ਅਸੀਂ ਕੋਈ ਗਲਤ ਸ਼ਰਦਾਬ ਨਹੀਂ ਵਰਤੀ ਗੱਲ ਸੁਣੋ ਭਰਾ ਮੇਰਾ ਬੰਦਾ ਡਰੇ ਰੱਬ ਕੋਲੋਂ ਰੱਬ ਡਰੇ ਜੱਟਾਂ ਕੋਲੋਂ ਜੱਟ ਕੱਲੇ ਪਟਵਾਰੀ ਤੋਂ ਡਰਦੇ ਹਾਂ ਰਾਜਤਾਨੀ ਡਰਦੇ ਮੇਰੀ ਗੱਲ ਸੁਣ ਲੋ ਜੇ ਤੁਸੀਂ ਐਂਦਾ ਅੱਗੇ ਆ ਜਾਂਦੇ ਤੇ ਗੱਲ ਹੀ ਨਹੀਂ ਸੀ ਬਦ ਮੈਂ ਕਿ ਤਰ੍ਹਾਂ ਸੀ ਗੋੜ ਵੀ ਜਾਇਆ ਨਹੀਂ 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 ਮੈਂ ਕਹਿਆ ਸੀ ਉਹ ਫਰੀਦਕੋਟ ਮੈਂ ਕਿ ਪੰਜ ਬੰਦੇ ਆ ਜਾਓ ਗਨ ਮੈਨਾਂ ਤੋਂ ਬਿਨਾ ਮੈਂ ਬੈਠੂਗਾ ਮੈਂ ਇਕੱਲਾ ਹੀ ਹਾਂ ਤੁਸੀਂ ਪੰਜ ਆ ਜਾਓ ਉੱਥੇ ਡਾਂਗਾ ਡੁਗੇ ਵਾਵਾ ਤੁਸੀਂ ਵਰਾਉਣ ਲੱਗ ਤਾ ਤੁਹਾਨੂੰ ਪਤਾ ਜਿਹੜੀ ਸ਼ੀਸ਼ੇ ਤੇ ਵਜਿਓ ਮੈਨੂੰ ਲੱਗਦਾ ਮੇਰੇ ਮੋਰਾਂ ਤੇ ਵੱਜ ਰਹੀ ਨਹੀਂ ਨਹੀਂ ਸਾਡੇ ਵੀਡੀਓ ਦੇਖ ਲਓ ਵੀਡੀਓ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ ਉਹ ਕੁੱਫੇ ਮਾਰ ਰਿਹਾ ਸੀ ਨਹੀਂ ਜੇ ਤੁਸੀਂ ਦੇਖੋ ਅੱਜ ਅਸੀਂ ਕੋਲ ਆਏ ਹਾਂ ਸਰ ਮੈਂ ਕੋਈ ਬਜ਼ੁਰਗ ਕੋਈ ਗਰਜ਼ਾਵਰ ਤਾਂ ਹੈ ਨਹੀਂ ਦਾਰਾ ਸੋ ਤਾਂ ਹੈ ਨਹੀਂ ਗਾ ਨਾਮ ਹੈ ਉਹ ਜੀਦਾ ਰਿਆਂ ਜਿਹੜੇ ਪਹਿਲੇ ਹੁੰਦੇ ਸੀ ਜੱਗੇ ਜੁੱਗੇ ਹੁੰਦੇ ਮੈਂ ਤਾਂ ਵਿਚਾਰਾ ਸ਼ਰਰੇ ਦਾ ਜਾਣਦਾ ਨਹੀਂ ਠੀਕ ਅੱਜ ਵੀ ਤੁਹਾਡੇ ਕੋਲ ਆਏ ਅਸੀਂ ਡਰ ਜਾਂਦਾ ਮੈਂ ਤੁਹਾਡੀਆਂ ਮਹਿਰੀਆਂ ਜੇ ਅੱਖਾਂ ਦੇਖ ਕੇ ਮੈਂ ਕਹਾਂ ਚਲੋ ਚਲੋ ਚਲਦੇ ਨਹੀਂ ਕਿਸਾਨ ਇਦਾਂ ਦੇ ਨਹੀਂ ਜਿੰਦਾ ਜੋ ਮੇਰੇ ਕੋਲ ਹੁੰਦਾ ਤਸਵੀਰ ਤੁਹਾਡੇ ਸਾਹਮਣੇ ਪੇਸ਼ ਨਹੀਂ ਮੈਂ ਹਸਾਉਣਾ ਹੈ ਤੁਹਾਨੂੰ ਮੈਨੂੰ ਇਸ ਤੋਂ ਜ਼ਿਆਦਾ ਕੋਈ ਕਿਸਾਨਾਂ ਨੂੰ ਸੁਣਦਾ ਮੇਰਾ ਧਰਮ ਦਾ ਭਾਈ ਸਤਨਾਮ ਸਿੰਘ ਗਿੱਲ ਜਨੇ ਮੇਰਾ ਪਹਿਲਾ ਰਿਕਾਰਡ ਬਣਾਇਆ ਮੇਰੇ ਵਰਗੇ ਗਾਣੇ ਉਦੋਂ ਚੱਲਦੇ ਵੀ ਨਹੀਂ ਸੀ ਮੈਨੂੰ ਕਹਿੰਦੇ ਲੁਧਿਆਣੇ ਉੱਥੇ ਚਵਾਰਾ ਪਾਲਾ ਇੱਕ ਬੀਬੀ ਜੀ ਨੇ ਸੈੱਟ ਬਣਾ ਦੁਕਾਨੇ ਗਿਆ ਕਿ ਜੇ ਰੋਟੀ ਖਾਣੀ ਮੈਂ ਕਿ ਭੁੱਖਾ ਰਹਿ ਲੂੰਗਾ ਉਹਨਾ ਮੈਂ ਇਕੱਲੇ ਰਹਿਣਾ ਫੇਰ ਮੇਨੂੰ ਰਿਕਾਰਡ ਬਣਾ ਲੈ ਚੰਗੀ ਨੇ ਰਿਲੀਜ਼ ਨਹੀਂ ਸੀ ਕਰਦੇ ਉਹ ਜੱਟਾਂ ਦਾ ਮੁੰਡਾ ਸਿਕਲਾਂਸੋ ਗਿੱਲ ਗਿਆ ਕਿਹਾ ਓਏ ਤੇ ਦੋਸਤ ਕਹਿੰਦੇ ਰ ਬਲੈਂਕ ਚੈੱਕ ਮੈਂ ਦੇ ਰਿਹਾ ਕੰਪਨੀ ਫਟਾਫਟ ਰਿਲੀਜ਼ ਕਰੋ ਜਿਹੜਾ ਪਹਿਲਾ ਰਿਕਾਰਡ ਹੈ ਉਹਦੇ ਪਿੱਛੇ ਦੇਖਿਓ ਕਲੈਬੋਰੇਸ਼ਨ ਦੇ ਗਿੱਲ ਕੋ ਉਹ ਯਾਰ ਮੈਨੂੰ ਜੇ ਪਤਾ ਸਾਰਾ ਮੈਂ ਵੀ ਤੁਹਾਨੂੰ ਹਸਾਉਂਦਾ ਰਹਿਣਾ ਕਿ ਥੋੜਾ ਜਿਹਾ ਨਰਮ ਹੋ ਜਿੱਥੇ ਮੈਨੂੰ ਬਲਾਓ ਜਿੱਥੇ ਬਲਾਓ ਮੈਂ ਹਾਜ਼ਰ ਐਡਾ ਪਰ ਐਸੇ ਟੋਚਾ ਸਰਦਾਰੀ ਸਵਾਲ ਨਮਾ ਇਹਨੂੰ ਰੱਖ ਕੇ ਤੁਸੀਂ ਫੜਿਓ ਜੀ ਧਿਆਨ ਨਾਲ ਜਿਹੜੀਆਂ ਕੋਈ ਸੜੀਆਂ ਰਹਿ ਗਈਆਂ ਮੰਗਾ ਉਹਨਾਂ ਤੇ ਗੌਰ ਕਰਿਓ ਇਸੇ ਵਾਸਤੇ ਮਿਲ ਕੇ ਸੇਮ ਅੰਦਰ ਤੇ ਤੁਸੀਂ ਇੱਕ ਸੁਨੇਹਾ ਦੇ ਦਿਓ ਤੁਸੀਂ ਕੋ ਜਦੋਂ ਅਸੀਂ ਬੁਲਾਵਾਂ ਜੋ ਆਇਆ ਤੇ ਉਹਨੂੰ ਥੋੜਾ ਜਿਹਾ ਅਸੀਂ ਸਾਰੇ ਇੱਕ ਗੱਲ ਚਾਉਂਦੇ ਆ ਕਿ ਜਿੱਦਾਂ ਮੌਕੇ ਦੇ ਵਿੱਚ ਤੁਸੀਂ ਆਉਨੇ ਇੱਕ ਅਪੀਲ ਤੇ ਕਰ ਦਿਓ ਜੀ ਕਿਸੇ ਨਾ ਕਿਸੇ ਤੇ ਯਕੀਨ ਕਰਨਾ ਹੀ ਪਵੇਗਾ ਮੈਂ ਜੋ ਸੌ ਗੁਰੂ ਦੀ ਕਹਿਣੀ ਕਿ ਨਾ ਕਿ ਮੈਂ ਧੋਖਾ ਨਹੀਂ ਕਰਾਂਗਾ ਪੰਜਾਬ ਦਾ ਇੱਕ ਬੰਦਾ ਨਹੀਂ ਤੁਸੀਂ ਜਿਤਾ ਸਕਦਾ ਜੇ ਮੈਂ ਇੱਥੇ ਹਿੱਲ ਜਾਵਾਂ ਤੁਹਾਡੀਆਂ ਗੱਲਾਂ ਨਾ ਕਰਾਂ ਮਾੜੀ ਕਰਤੀ ਉਹਦੇ ਛੇਤਰ ਮਾਰ ਕੇ ਭਜਾ ਦੇ ਉਸ ਦਿਨ ਕਿਸੇ ਨੂੰ ਭਜਾ ਸਕਦਾ ਇਹਨਾਂ ਨੂੰ ਪਤਾ ਤੇ ਮੈਂ ਵੀ ਭੱਜ ਨਹੀਂ ਬੰਦਾ ਮੈਂ ਭੱਜਣ ਵਾਲਾ ਹੈ ਹੀ ਨਹੀਂ ਮੈਂ ਡਰਪੋਕ ਨਹੀਂਦਾ ਮੈਂ ਉਹ ਟਕਰਾਅ ਤੋਂ ਮੈਂ ਡਰਦਾ